ਸਤਿ ਸ਼੍ਰੀ ਅਕਾਲ ਜੀ, welcome to my YouTube channel ਜਿਸ ਦਾ ਨਾਮ ਹੈ Manpreetkaurvlogs। ਤੇ ਪਹਿਲੇ ਤੇ ਸਭ ਦਾ ਤਹਿ ਦਿਲ ਤੋਂ ਧੰਨਵਾਦ, ਸਾਡੇ YouTube ਤੇ 300 ਸਬਸਕ੍ਰਾਈਬਰ ਕੰਪਲੀਟ ਹੋ ਗਏ ਨੇ ਸਿਰਫ ਤੁਹਾਡੇ ਕਰਕੇ ਤੇ ਤੁਹਾਡਾ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਚੈਨਲ ਨੂੰ, ਸਭ ਦਾ ਤਹਿ ਦਿਲ ਤੋਂ ਧੰਨਵਾਦ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰਹੋ, ਹਮੇਸ਼ਾ ਖੁਸ਼ ਰਹੋ। ਤੇ ਚਲੋ, ਇਸ ਖੁਸ਼ੀ ਵਿੱਚ ਮੈਂ ਕੁਛ ਮਿੱਠਾ ਬਣਾਉਣ ਦਾ ਸੋਚ ਰਹੀ ਸੀਗੀ ਤੇ ਮੈਂ ਬਣਾ ਰਹੀ ਹਾਂ ਫਿਰ ਮਿੱਠੇ ਦੇ ਵਿੱਚ ਬੇਸਣ ਦੇ ਲੱਡੂ। ਹਾਂਜੀ, ਮੈਂ ਬੇਸਣ ਦੇ ਲੱਡੂ ਬਣਾ ਰਹੀ ਹਾਂ ਤੇ ਬਣੇ ਰਹੋ ਵੀਡੀਓ ਨਾਲ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਪਲੀਜ਼ ਇੱਕ ਲਾਈਕ ਤੇ ਚੈਨਲ ਨੂੰ ਵੀ ਮੇਰੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ। ਚਲੋ ਕਰਦੇ ਹਾਂ ਸਟਾਰਟ। ਚਲੋ ਜੀ, ਆਪਾਂ ਰਿਫਾਈਨਡ ਵਰਤਾਂਗੇ ਇਹਦੇ ਲਈ। ਰਿਫਾਈਨਡ ਪਾ ਦਿੱਤਾ ਹੈ ਮੈਂ, ਕੜਛੀ ਕੁ ਹੋਣਾ ਮੇਰੇ ਖਿਆਲ 'ਚ ਇਹ ਕੜਛੀ, ਡੇਢ ਕੜਛੀ ਆਪਾਂ ਪਾ ਦਿੱਤਾ ਹੈ। ਹੁਣ ਆਪਾਂ ਇਸ ਦੇ ਗਰਮ ਹੋਣ ਦੀ ਵੇਟ ਕਰਦੇ ਹਾਂ ਤੇ ਫਿਰ ਆਪਾਂ ਇਸ ਦੇ ਵਿੱਚ ਪਾਵਾਂਗੇ ਬੇਸਣ ਨੂੰ ਭੁੰਨਾਂਗੇ। ਚਲੋ ਜੀ, ਇਹ ਹੋ ਗਿਆ ਗਰਮ। ਚਲੋ ਜੀ, ਮੈਨੂੰ ਬੇਸਣ ਥੋੜਾ ਲੱਗਾ ਕਿ ਘੱਟ ਹੈ ਤੇ ਇਸ ਲਈ ਮੈਂ ਥੋੜਾ ਜਿਹਾ ਹੋਰ ਹਾਫ ਕੌਲੀ ਹੋਰ ਪਾ ਰਹੀ ਹਾਂ। ਤੇ ਗੈਸ ਕਰ ਰਹੇ ਹਾਂ ਆਪਾਂ ਔਨ। ਹੁਣ ਆਪਾਂ ਬੇਸਣ ਨੂੰ ਭੁੰਨਾਂਗੇ। ਚਲੋ ਜੀ, ਦੇਖੋ ਤੁਸੀਂ ਕਲਰ ਚੇਂਜ ਹੋ ਗਿਆ ਏ ਬੇਸਣ ਦਾ, ਜੋ ਕਿ ਇਹ ਸ਼ਾਇਦ ਥੋੜਾ ਭੁੰਨਿਆ ਗਿਆ। ਹੁਣ ਆਪਾਂ ਇਹਨੂੰ ਕਰਾਂਗੇ ਗੈਸ ਨੂੰ ਬੰਦ। ਦੇਖੋ ਤੁਸੀਂ, ਕਲਰ ਬਿਲਕੁਲ ਚੇਂਜ ਹੋ ਗਿਆ ਹੈ ਤੇ ਹੁਣ ਇਹ ਭੁੰਨਿਆ ਗਿਆ। ਹੁਣ ਆਪਾਂ ਇਸ ਨੂੰ
ਠੰਡਾ ਹੋਣ ਲਈ ਰੱਖ ਦੇਵਾਂਗੇ, ਉਦੋਂ ਤੱਕ ਆਪਾਂ ਬਣਾਵਾਂਗੇ ਚਾਸ਼ਨੀ। ਬੇਸਨ ਪੂਰੀ ਤਰ੍ਹਾਂ ਭੁੰਨਿਆ ਗਿਆ।
ਚਲੋ ਜੀ, ਮੈਂ ਪਾਣੀ ਰੱਖ ਦਿੱਤਾ ਹੈ ਤੇ ਹੁਣ ਮੈਂ ਇਸ ਦੇ ਵਿੱਚ ਹਾਫ ਹੀ ਸ਼ੂਗਰ ਪਾਵਾਂਗੀ, ਖੰਡ ਪਾਵਾਂਗੀ ਤੇ ਚਾਸ਼ਨੀ ਬਣਾਉਣ ਲਈ।
ਚਾਸ਼ਨੀ ਬਣਨ ਦਾ ਕਰ ਰਹੇ ਹਾਂ ਆਪਾਂ ਵੇਟ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਆਪਣੀ ਚਾਸ਼ਨੀ ਜੋ ਕਿ ਹੁਣ ਰੈਡੀ ਹੋ ਗਈ ਹੈ ਤੇ ਹੁਣ ਆਪਾਂ ਇਸ ਨੂੰ ਗੈਸ ਨੂੰ ਕਰ ਦੇਵਾਂਗੇ ਬੰਦ ਤੇ ਇਸ ਨੂੰ ਆਪਾਂ ਠੰਡਾ ਹੋਣ ਦਾ ਇੰਤਜ਼ਾਰ ਕਰਾਂਗੇ 5-7 ਮਿੰਟ ਲਈ। ਚਾਸ਼ਨੀ ਜੋ ਕਿ ਬਣ ਚੁੱਕੀ ਹੈ ਤੇ ਉਦੋਂ ਤੱਕ ਉਹ ਵੀ ਠੰਡਾ ਹੋ ਜਾਏਗਾ ਤੇ ਇਹ ਵੀ, ਦੋਨੋਂ ਚੀਜ਼ਾਂ ਠੰਡੀਆਂ ਹੋਣੀਆਂ ਚਾਹੀਦੀਆਂ ਨੇ। ਤੇ ਜਦ ਠੰਡੀਆਂ ਹੋ ਜਾਣਗੀਆਂ, ਫਿਰ ਆਪਾਂ ਮਿਕਸ ਕਰਦੇ ਹਾਂ ਇਹਦੇ ਵਿੱਚ। ਚਲੋ ਜੀ, ਆਪਣੀ ਜੋ ਕਿ ਠੰਡੀ ਹੋ ਗਈ ਹੈ ਬਿਲਕੁਲ। ਹੁਣ ਆਪਾਂ ਇਸ ਦੇ ਵਿੱਚ ਪਾ ਰਹੇ ਹਾਂ ਚਾਸ਼ਨੀ। ਬਣੇ ਰਹੋ ਵੀਡੀਓ ਨਾਲ। ਦੇਖੋ, ਠੰਡੀ ਹੋ ਗਈ ਹੈ ਬਿਲਕੁਲ। ਜੋ ਆਪਾਂ ਬੇਸਨ ਭੁੰਨਿਆ ਸੀ, ਹੁਣ ਆਪਾਂ ਇਸ ਦੇ ਵਿੱਚ ਮਿਕਸ ਕਰਾਂਗੇ ਚਾਸ਼ਨੀ। ਚਲੋ ਜੀ, ਆਪਣੀ ਚਾਸ਼ਨੀ ਜੋ ਕਿ ਬਿਲਕੁਲ ਰੈਡੀ ਹੋ ਚੁੱਕੀ ਹੈ। ਚਾਸ਼ਨੀ ਹੁਣ ਜੇ ਆਪਾਂ ਇਹਦੇ ਵਿੱਚ ਪਾਵਾਂਗੇ।
ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇੰਤਜ਼ਾਰ ਕਰਨਾ ਇਸ ਦੇ ਠੰਡੇ ਹੋਣ ਦਾ। ਹਾਂਜੀ, ਜਦੋਂ ਤੱਕ ਇਹ ਠੰਡਾ ਹੋਏਗਾ, ਉਦੋਂ ਤੱਕ ਫਿਰ ਇਸ ਤੋਂ ਬਾਅਦ ਇਸ ਦੇ ਲੱਡੂ ਆ ਜੋ ਕਿ ਵੱਟੇ ਜਾਣਗੇ।
ਤੇ ਚਲੋ, ਜਦ ਤੱਕ ਇਹ ਠੰਡਾ ਹੁੰਦਾ ਤੱਕ ਆਪਾਂ ਕਰਦੇ ਹਾਂ ਇੰਤਜ਼ਾਰ। ਚਲੋ ਜੀ, ਇਹ ਆਪਣੇ ਹੁਣ ਹੋ ਗਏ ਨੇ ਬਿਲਕੁਲ ਠੰਡੇ, ਠੰਡੀ ਹੋ ਗਈ ਹੈ ਤੇ ਆਪਾਂ ਹੁਣ ਇਸ ਦੇ ਵੱਟਾਂਗੇ ਲੱਡੂ। ਹੈ ਤੇ ਥੋੜੇ ਜਿਹੇ ਪਤਲਾ ਹੀ ਹੈ ਬੇਸ, ਬਟ ਚਲੋ ਕੋਈ ਨਾ, ਉਹ ਜਦੋਂ ਆਪਾਂ ਫਰਿੱਜ 'ਚ ਲਾਵਾਂਗੇ ਨਾ, ਇਸ ਨੂੰ ਫਰਿੱਜ 'ਚ ਰੱਖਾਂਗੇ ਥੋੜਾ ਟਾਈਮ ਵੱਟ ਕੇ, ਫਿਰ ਉਹ ਸੈੱਟ ਹੋ ਜਾਣਗੇ। ਚਲੋ ਜੀ, ਹੁਣ ਮੈਂ ਵੱਟ ਕੇ ਤੁਹਾਨੂੰ ਫਿਰ ਦਿਖਾਣੀ ਹੈ ਅੱਗੇ ਦੀ ਵੀਡੀਓ। ਦੇਖੋ ਜੀ, ਇਹ ਆਪਣਾ ਹੁਣ ਬਿਲਕੁਲ ਕਰੜਾ ਹੋ ਗਿਆ। ਮੈਂ ਥੋੜਾ ਟਾਈਮ ਫਰਿੱਜ 'ਚ ਲਗਾ ਦਿੱਤਾ ਸੀ ਤੇ ਹੁਣ ਆਪਾਂ ਇਸ ਦੇ ਸਟਾਰਟ ਕਰਦੇ ਹਾਂ ਲੱਡੂ ਵੱਟਣੇ ਤੇ ਮੈਂ ਤੁਹਾਨੂੰ ਦਿਖਾਣੀ ਹੈ ਫਿਰ। ਲੱਡੂ ਵੱਟ ਰਹੀ ਹਾਂ ਹੁਣ ਇਹਨਾਂ ਦੇ ਮੈਂ। ਚਲੋ ਜੀ, ਦੇਖੋ, ਮੈਂ ਕਾਜੂ ਲਾ ਕੇ ਉੱਪਰ ਲੱਡੂ ਰੈਡੀ ਕਰ ਲਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਨੂੰ ਟੇਸਟ ਕਰਕੇ ਦੇਖਦੇ ਹਾਂ ਕਿ ਕਿੱਦਾਂ ਦੇ ਬਣੇ ਆ। ਚਲੋ ਜੀ, ਮੈਂ ਦੇਖਦੀ ਹਾਂ ਟੇਸਟ ਕਰਕੇ ਕਿੱਦਾਂ ਦੇ ਬਣੇ ਨੇ। ਬਹੁਤ ਸਵਾਦ। ਚਲੋ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਪਲੀਜ਼ ਇੱਕ ਲਾਈਕ।